ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਘੋਗਾ ਵਿੱਚ, ਜਿੱਥੇ ਸਾਡੇ ਨਾਲ ਭੈਣ ਜੀ ਸਰਬਜੀਤ ਕੌਰ ਜੀ ਦੇ ਪਤੀ ਸਰਦਾਰ ਬਾਜ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਉਹ ਉਹ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਜਿਹੜੇ ਪੈਂਡਿੰਗ ਪਏ ਸੀ, ਰਹਿ ਚੁੱਕੇ ਸੀ, ਜੋ ਇਹਨਾਂ ਦੀ ਅਗਵਾਈ ਵਿੱਚ ਪੂਰੇ ਕਰਵਾਏ ਜਾਣੇ ਆ। ਉਹ ਸਾਡੇ ਨਾਲ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ, ਜੀ ਸਰ।
ਮੇਰਾ ਨਾਮ ਹੈ ਬਾਜ ਸਿੰਘ, ਮੇਰੀ ਪਤਨੀ ਸਰਬਜੀਤ ਕੌਰ, ਜੋ ਕਿ ਪਿੰਡ ਦੇ ਬੰਦਿਆਂ ਨੇ ਸਾਨੂੰ, ਮਤਲਬ ਨੁਮਾਇੰਦਿਆਂ ਨੇ ਮਾਣ ਬਖਸ਼ਿਆ, ਉਹਨਾਂ ਨੂੰ ਸਰਪੰਚੀ ਬਖਸ਼ੀ ਤੇ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਜੋ ਮਤਲਬ ਪਿੰਡ ਦੇ ਵਿਕਾਸ ਦਾ, ਜੋ ਆਪਣਾ ਪਿੰਡ ਦਾ ਵਿਕਾਸ ਪਹਿਲੇ ਆਧਾਰ ਤੇ ਕਰਾਂਗੇ। ਜੋ ਆਪਣਾ ਬਲਬੀਰ ਸਿੰਘ ਪੰਨੂ, ਜੋ ਪੰਸਬ ਚੇਅਰਮੈਨ, ਹਲਕਾ ਇੰਚਾਰਜ ਦਿਹਾਤੀ, ਜ਼ਿਲ੍ਹਾ ਗੁਰਦਾਸਪੁਰ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਜੋ ਉਹਨਾਂ ਨੇ ਸਾਡਾ ਕੰਮ ਜੋ ਸ਼ੁਰੂ ਕੀਤਾ, ਜੋ ਸਾਡੇ ਮਤਲਬ ਪਿੰਡ ਦੀ ਅਠਾਰਾਂ ਫੁੱਟ ਜਿਹੜੀ ਫਿਰਨੀ ਆ, ਉਹਦਾ ਜਿਹੜਾ ਕੰਮ ਚੱਲ ਰਿਹਾ ਵਾ। ਬਾਕੀ ਜੋ ਵੀ ਸਾਡੇ ਪਿੰਡ ਦਾ ਕੰਮ ਅਧੂਰਾ ਵਾ, ਜੋ ਪਿੱਛੇ ਨਹੀਂ ਹੋ ਪਾਇਆ, ਉਹ ਜਿਹੜਾ ਵਾ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਹਰੇਕ ਬੰਦੇ ਨੂੰ ਜਿਹੜਾ ਵਾ ਅਸੀਂ ਮਤਲਬ ਮਾਣ ਸਨਮਾਨ ਦੇਵਾਂਗੇ। ਉਹਨਾਂ ਦਾ ਮਤਲਬ ਜੋ ਉਹਨਾਂ ਦਾ ਜਿਹੜਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਪਿੰਡ ਦੇ ਵਿੱਚ ਮੌਕਾ ਬਖਸ਼ਿਆ।
ਸਰਪੰਚ ਸਾਹਿਬ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤਾਂ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਜੋ ਸਾਡੇ ਕੋਲ ਜਗ੍ਹਾ ਕਮ ਹੋਣ ਕਾਰਨ ਅਸੀਂ ਕੋਈ ਵੱਡਾ ਜਿਹੜਾ ਵਾ ਸਟੇਡੀਅਮ ਨਹੀਂ ਬਣਾ ਸਕਦੇ, ਕਿਉਂਕਿ ਸਾਡੇ ਕੋਲ ਜਗ੍ਹਾ ਨਹੀਂ ਗੀ। ਬਾਕੀ ਸਾਡੀ ਪੰਨੂ ਸਾਹਿਬ ਦੇ ਨਾਲ ਗੱਲ ਹੋ ਚੁੱਕੀ ਆ। ਸਾਡੇ ਮਤਲਬ ਸਕੂਲ ਦੇ ਵਿੱਚ ਜਿੰਨੀ ਕੁ ਜਗ੍ਹਾ ਵਾ, ਉੱਥੇ ਬਾਸਕਟਬਾਲ ਔਰ ਵਾਲੀਬਾਲ ਦੀਆਂ ਗਰਾਊਂਡਾਂ ਦੋ ਜਿਹੜੀਆਂ ਵਾ ਉਹ ਤਿਆਰ ਕਰਵਾਉਣ ਜਾ ਰਹੇ ਹਾਂ, ਕਿਉਂਕਿ ਜੋ ਬੱਚਿਆਂ ਦਾ ਨਸ਼ਾ ਵੱਲੋਂ ਛੱਡ ਕੇ, ਨਸ਼ੇ ਵੱਲੋਂ ਛੱਡ ਕੇ ਤੇ ਜਿਹੜਾ ਖੇਡਾਂ ਵੱਲ ਜਿਹੜਾ ਵਾ ਆਪਣਾ ਧਿਆਨ ਦੇਣ ਤੇ ਆਪਣੀ ਅਗਾਂਹ ਤਰੱਕੀ ਕਰਨ। ਬਾਕੀ ਹੋਰ ਵੀ ਜੋ ਵੀ ਅਧੂਰੇ ਕੰਮ ਆ, ਜਿੱਦਾਂ ਮਤਲਬ ਸਾਡੇ ਘਰ ਪੰਚਾਇਤ, ਪਿੰਡ ਪੰਚਾਇਤ ਘਰ ਦਾ, ਉਹਦੀ ਕੋਈ ਚਾਰ ਦੀਵਾਰੀ, ਉਹ ਵੀ ਅਸੀਂ ਮਤਾ ਪਾ ਚੁੱਕੇ ਹਾਂ। ਬਾਕੀ ਸਾਡੀ ਕ੍ਰਿਸਚਨ ਬਰਾਦਰੀ ਦੀ ਇੱਕ ਮਤਲਬ ਜੰਝ ਘਰ ਆ, ਉਹਦਾ ਵੀ ਜਿਹੜਾ ਵਾ ਮਤਲਬ ਅਸੀਂ ਉਹਨੂੰ ਆਪਣਾ ਕਮਿਊਨਿਟੀ ਹਾਲ ਦੇ ਰੂਪ ਦੇ ਵਿੱਚ ਉਹਦਾ ਵੀ ਮਤਾ ਪਾ ਚੁੱਕੇ ਹਾਂ। ਬਾਕੀ ਕ੍ਰਿਸਚਨ ਬਰਾਦਰੀ ਦਾ ਜਿਹੜਾ ਮਤਲਬ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਇੱਕ ਸ਼ੈੱਡ ਦਾ ਉਹ ਵੀ ਅਸੀਂ ਮਤਾ ਪਾ ਚੁੱਕੇ ਹਾਂ। ਉਹ ਵੀ ਜਿਸ ਦਿਨ ਸਾਡਾ ਹੋ ਜਾਂਦਾ, ਅਸੀਂ ਉਸੇ ਦਿਨ ਉਹ ਜਿਹੜਾ ਕੰਮ ਜਿਹੜਾ ਵਾ ਸ਼ੁਰੂ ਕਰਾਂਗੇ। ਬਾਕੀ ਪਿੰਡ ਦੇ ਨਾਲ ਅਸੀਂ ਚੌਵੀ ਘੰਟੇ ਆ, ਕੋਈ ਵੀ ਕਿਸੇ ਵੀ ਟਾਈਮ ਕਿਸੇ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਆਉਂਦੀ ਆ, ਉਹਦਾ ਜਿਹੜਾ ਅਸੀਂ ਆਪਣਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ ਅ, ਅ, ਸਰਪੰਚ ਸਾਹਿਬ, ਪਿੰਡ ਦੇ ਵਿੱਚ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜੇ ਯੋਗ ਲੋਕ ਹੁੰਦੇ ਨੇ, ਸੋ ਉਹਨਾਂ ਨੂੰ ਕੰਮ ਨਹੀਂ ਮਿਲਦਾ। ਤੁਸੀਂ ਆਮ ਵੇਖਿਆ ਹੈਗਾ ਸੋਸ਼ਲ ਮੀਡੀਆ ਜਾਂ ਟੀਵੀ ਜਾਂ ਅਖਬਾਰਾਂ ਦੇ ਵਿੱਚ ਕਿ ਨਜਾਇਜ਼ ਨਾਂ ਪਾਏ ਜਾਂਦੇ ਨੇ। ਕੀ ਅ, ਇੱਕ ਸਰਪੰਚ ਦਾ ਕੀ ਬਣਦਾ, ਕੀ ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਵੇਖੋ ਜੀ, ਜਿਹੜਾ ਨ- ਮਨਰੇਗਾ ਦਾ ਕੰਮ ਆ, ਜਿਸ ਦਿਨ ਦੀ ਬਾਈ ਤੋਂ ਸਰਕਾਰ ਬਣੀ ਆ, ਉਸ ਦਿਨ ਤੋਂ ਹੀ ਸਾਡੇ ਪਿੰਡ 'ਚ ਕੰਮ ਚੱਲ ਰਿਹਾ ਵਾ। ਨਾ ਤੇ ਕਿਸੇ ਬੰਦੇ ਦੀ ਕੋਈ ਗਲਤ ਹਾਜ਼ਰੀ ਲੱਗਦੀ ਹੈ ਘਰ ਬੈਠੇ ਦੀ, ਬਲਕਿ ਜਿਸ ਦਾ ਮਾਸਟਰ ਰੋਲ ਨਿਕਲਦਾ ਵਾ, ਉਹ ਮਾਸਟਰ ਰੋਲ ਦੇ ਵਿੱਚ ਜਿਹੜਾ ਕੋਈ ਨਹੀਂ ਆਉਂਦਾ, ਉਹਦੀ ਵੀ ਅਸੀਂ ਐਬਸੈਂਟ ਦਿੰਦੇ ਆ, ਕਿਉਂਕਿ ਜਿਹੜਾ ਕੰਮ ਕਰੂਗਾ ਹਾਜ਼ਰੀ ਉਹਦੀ ਲੱਗੂਗੀ। ਨਾ ਕਿਸੇ ਦੇ ਘਰ ਬੈਠੇ ਦੇ ਪੈਸੇ ਪਾਉਣੇ ਆ, ਨਾ ਕਿਸੇ ਆਪਣੇ ਕਿਸੇ ਦੇ ਚਹੇਤੇ ਦੇ ਪਾਉਣੇ ਆ। ਬਾਕੀ ਸਾਡਾ ਕੰਮ ਚੱਲ ਰਿਹਾ ਵਾ, ਹੁਣ ਵੀ ਚੱਲ ਰਿਹਾ ਵਾ ਸਾਡਾ ਕੰਮ।
ਅ, ਅ, ਸਰਪੰਚ ਸਾਹਿਬ, ਐਜੂਕੇਸ਼ਨ ਦੀ ਗੱਲ ਕਰੀਏ, ਪਿੰਡ ਦੇ ਵਿੱਚ ਐਜੂਕੇਸ਼ਨ ਕਿੰਨਵੀਂ ਤੱਕ ਤੁਹਾਡਾ ਸਕੂਲ ਆ? ਕੀ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈ ਜਾਂ ਸਟਾਫ ਪੂਰਾ, ਕੀ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਉਹ ਸਾਡਾ ਜੋ ਸਕੂਲ ਹੈ, ਇਹ ਬਹੁਤ ਪੁਰਾਣਾ ਸਕੂਲ ਹੈ, ਪੰਜਵੀਂ ਕਲਾਸ ਤੱਕ ਸਕੂਲ ਆ। ਬਾਕੀ ਸਾਡੇ ਕੋਲ ਮਤਲਬ ਇੱਕ ਟੀਚਰ ਦੀ ਕਮੀ ਆ, ਤੇ ਇਹ ਅਸੀਂ ਮਤਲਬ ਉਹਨਾਂ ਦੀ ਪੰਨੂ ਸਾਹਿਬ ਦੀ ਨੌਲੇਜ ਵੀ ਦੇ ਰੱਖਿਆ ਵੀ ਸਾਨੂੰ ਟੀਚਰ ਚਾਹੀਦਾ ਵਾ। ਤੇ ਇਹਦੇ ਵਿੱਚ ਬਾਕੀ ਆ ਵੀ ਜਿਹੜਾ ਵਾ ਆਂਗਣਵਾੜੀ ਸੈਂਟਰ ਆ, ਉਹ ਸਾਡਾ ਬਣ ਰਿਹਾ ਵਾ, ਸਕੂਲ ਦੀ ਸਾਡੀ ਬਿਲਡਿੰਗ ਬਣੀ ਆ।
ਸਰ, ਅ, ਰਾਸ਼ਨ ਕਾਰਡਾਂ ਦੀ ਵੀ ਕਿਤੇ ਨਾ ਕਿਤੇ ਸਮੱਸਿਆ ਪਿੰਡਾਂ ਦੇ ਵਿੱਚ ਹੋਣੀ ਆ। ਇਹ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਯੋਗ ਲੋਕ ਨੇ ਉਹਨਾਂ ਨੂੰ ਰਾਸ਼ਨ ਮਿਲਿਆ? ਕੀ ਅ, ਰਾਸ਼ਨ ਕਾਰਡ ਨਵੇਂ ਬਣਨ ਦੀ ਲੋੜ ਹੈਗੀ ਆ? ਕੀ ਗਰੀਬਾਂ ਤੱਕ ਰਾਸ਼ਨ ਪਹੁੰਚ ਰਿਹਾ?
ਜੋ ਸਾਡਾ ਰਾਸ਼ਨ ਆ, ਉਹ ਸਾਡਾ ਅਸੀਂ ਇਸ ਆਧਾਰ ਤੇ ਦਿੰਦੇ ਆ ਵੀ ਜਿਸ ਤਰ੍ਹਾਂ ਮਤਲਬ ਜਿਹਦੇ ਜਿਹਦੇ ਕਾਰਡ ਆ। ਵੈਸੇ ਤਕਰੀਬਨ ਸਾਡੇ ਜੋ ਰਾਸ਼ਨ ਯੋਗਤਾ ਆ, ਉਹਨਾਂ ਸਾਰਿਆਂ ਦੇ ਕਾਰਡ ਆ, ਸਾਰਿਆਂ ਦੇ ਕਾਰਡ ਆ, ਉਹਨਾਂ ਨੂੰ ਰਾਸ਼ਨ ਪੂਰਾ ਦੇਈਦਾ ਵਾ। ਮਤਲਬ ਕਿਸੇ ਦਾ ਕੋਈ ਮਤਲਬ ਜਿਹੜਾ ਵਾਧਾ ਘਾਟਾ ਨਹੀਂ ਆ, ਨਾ ਕਿਸੇ ਦੇ ਨਾਲ ਕੋਈ ਮਤਭੇਦ ਆ, ਨਾ ਕਿਸੇ ਦੇ ਨਾਲ ਕੋਈ ਯਾਨੀ ਕਿ ਕਿਸੇ ਨੂੰ ਵੱਧ ਦੇਣਾ, ਕਿਸੇ ਨੂੰ ਘੱਟ ਦੇਣਾ, ਉਹ ਸਾਡੇ ਕੋਲ ਨਹੀਂਗਾ। ਜਿਸ ਦਿਨ ਤੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚੋਂ ਇਸ ਚੀਜ਼ ਦੇ ਵਿੱਚ ਆਣ ਕੇ ਆਪਣੇ ਹੱਥ 'ਚ ਲੈ ਰੱਖਿਆ, ਆਪਣੇ ਹੱਥੀਂ ਮਤਲਬ ਬੈਠ ਕੇ ਕੋਲ ਪਰਚੀਆਂ ਕਟਾਈ ਦੀਆਂ, ਬੈਠ ਕੇ ਕੋਲ ਰਾਸ਼ਨ ਵੰਡਾਈ ਦਾ, ਸਾਰੇ ਕੰਮ ਛੱਡ ਕੇ ਰਾਸ਼ਨ ਵੰਡਾਈ ਦਾ।
ਸਰਪੰਚ ਸਾਹਿਬ, ਅਸੀਂ ਪਿੰਡ 'ਚ ਵੜਦਿਆਂ ਦੇਖਿਆ ਕਿ ਕਾਫੀ ਚੰਗੀ ਪੱਧਰ 'ਤੇ ਵਿਕਾਸ ਕਾਰਜ ਚੱਲ ਰਹੇ ਨੇ, ਕਿ ਜਿਹੜੀ ਆ ਮਤਲਬ ਸੜਕਾਂ ਪਿੰਡ ਦੇ ਆਲੇ ਦੁਆਲੇ, ਚਾਹੇ ਉਹ ਗਲੀਆਂ ਨਾਲੀਆਂ ਦਾ ਕੰਮ ਹੋਵੇ ਪਿਆ। ਕੀ ਅਹ, ਸ਼ਾਇਦ ਪਹਿਲੇ ਸਰਪੰਚ ਪਹਿਲੇ ਸਰਪੰਚ ਹੋਵੋਗੇ ਜਿਹੜੇ ਸਰਪੰਚ ਬਣਦਿਆਂ ਸਾਰੇ ਜਿਹੜਾ ਤੁਹਾਡੇ ਪਿੰਡ ਦੇ ਵਿਕਾਸ ਕਾਰਜ ਚਾਲੂ ਹੋ ਗਏ, ਕੀ ਕਹਿਣਾ ਚਾਹੋਗੇ?
ਅਸੀਂ ਇਸ ਚੀਜ਼ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜੋ ਹਲਕਾ ਇੰਚਾਰਜ ਪੰਜ ਸਬ ਚੇਅਰਮੈਨ ਸਰਦਾਰ ਬਲਬੀਰ ਸਿੰਘ ਪੰਨੂ, ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ ਜੋ ਇਹਨਾਂ ਨੇ ਸਾਡੀ ਜਿਹੜੀ ਆ ਇਸ ਚੀਜ਼ ਨੂੰ ਆਪਣਾ ਰਿਕੁਆਇਰ ਸਮਝਦੇ ਹੋਇਆ ਤੇ ਸਾਡਾ ਉਹਨਾਂ ਨੇ ਇਹ ਕੰਮ ਸਾਡਾ ਪਹਿਲੇ ਆਧਾਰ ਤੇ ਕੀਤਾ ਵਾ, ਕਿਉਂਕਿ ਇਹ ਜੋ ਅਠਾਰਾਂ ਫੁੱਟੀ ਸੜਕ ਹੈ, ਇਹ ਪੰਨੂ ਸਾਹਿਬ ਦੀ ਦੇਣ ਆ ਤੇ ਕੁਛ ਸਾਡਾ ਉਪਰਾਲਾ ਵਾ ਜਿਹੜਾ ਵੀ ਉਹਨਾਂ ਨੂੰ ਬਾਰ-ਬਾਰ ਕਹਿਣ ਤੇ ਬਾਰ-ਬਾਰ ਕਹਿਣ ਤੇ ਜਿਹੜਾ ਵਾ, ਕਿਉਂਕਿ ਉਹਨਾਂ ਨੇ ਸਾਡਾ ਇਹ ਜਿਹੜੀ ਆ ਮਤਲਬ ਰਿਕੁਐਸਟ ਪੂਰੀ ਜਿਹੜੀ ਮੰਨੀ ਆ।
ਅ, ਸਰਪੰਚ ਸਾਹਿਬ, ਅ, ਕਈ ਵਾਰੀ ਪਿੰਡਾਂ 'ਚ ਇੱਦਾਂ ਹੁੰਦਾ ਕਿ ਅ, ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਲੋਕਾਂ ਨੂੰ ਥਾਣੇ ਕਿਰਾਏ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਅ, ਤੁਹਾਡੀ ਅਗਵਾਈ ਦੇ ਵਿੱਚ ਦੇਖਿਆ ਜਾਏਗਾ?
ਅਸੀਂ ਤੇ ਪਹਿਲੇ ਹੱਥ ਪਿੰਡ ਵਾਸੀਆਂ ਨੂੰ ਇਹੋ ਗੱਲ ਕਹਿ ਰੱਖੀ ਆ ਵੀ ਲੜਾਈ ਝਗੜਾ ਕੋਈ ਨਹੀਂ ਕਰਨਾ। ਜੇ ਇੱਕ ਬੰਦਾ ਕਿਸੇ ਨੂੰ ਕੋਈ ਮਾੜਾ ਬੋਲਦਾ, ਸਾਨੂੰ ਦੱਸਣ, ਕਿਉਂਕਿ ਅਸੀਂ ਉਸ ਬੰਦੇ ਨੂੰ ਬੁਲਾ ਕੇ ਪੁੱਛੀਏ। ਪਹਿਲੇ ਹੱਥ ਅਸੀਂ ਥਾਣੇ ਤੱਕ ਜਾਣ ਨਹੀਂ ਦਿੰਦੇ। ਜਿੱਥੋਂ ਤੱਕ ਆ ਵੀ ਅਸੀਂ ਆਪਣੇ ਮਤਲਬ ਇੱਥੇ ਘਰੇ ਬਿਠਾ ਕੇ, ਚਾਹੇ ਅਗਲੇ ਉਹਦੇ ਘਰ ਖੁਦ ਜਾ ਕੇ ਅਸੀਂ, ਮੇਰੀ ਮੇਰੀ ਪੰਚਾਇਤ ਮੇਰੇ ਨਾਲ ਜਾਂਦੀ ਆ, ਭਈ ਇਹ ਜਿਹੜਾ ਵਾ ਇਸ ਤਰ੍ਹਾਂ ਨਾ ਕਰੋ, ਇਹਦੇ 'ਚ ਤੁਹਾਡਾ ਨੁਕਸਾਨ ਆ। ਕਿਉਂਕਿ ਅਸੀਂ ਉਹਨਾਂ ਨੂੰ ਇਹ ਮਤਲਬ ਦੂਜੀਆਂ ਪਾਰਟੀਆਂ ਨੂੰ ਅਸੀਂ ਨਹੀਂ ਕਹਿੰਦੇ ਕਿਸੇ ਨੇ ਕਿਸੇ ਨੇ ਕੀ ਕੀਤਾ ਕੀ ਨਹੀਂ ਕੀਤਾ। ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ ਵੀ ਤੂੰ ਦਰਖਾਸਤ ਦੇ ਕੇ ਆ ਜਾ, ਤੂੰ ਇੱਧਰ ਦਰਖਾਸਤ ਦੇ ਕੇ ਆ ਜਾ, ਕਿਉਂਕਿ ਅਸੀਂ ਪਿੰਡ ਦੇ ਵਿੱਚ ਹੀ ਆਪਣਾ ਜਿਹੜਾ ਵਾ ਹਰ ਮਸਲਾ ਜਿਹੜਾ ਸੁਲਝਾਉਣਾ ਚਾਹੁੰਦੇ ਹਾਂ ਤੇ ਸੁਲਝਾ ਵੀ ਰਹੇ ਹਾਂ।
ਅ, ਅ, ਸਰਪੰਚ ਸਾਹਿਬ, ਪਿੰਡ ਦੇ ਵਿੱਚ ਤੁਸੀਂ ਆਮ ਵੇਖਿਆ ਹੋਏਗਾ ਕਿ ਪਾਰਕਿੰਗ ਹੁੰਦੀ ਆ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ, ਸੋ ਖੇਡ ਦੇ ਮੈਦਾਨ ਵੀ ਬੱਚਿਆਂ ਵਾਸਤੇ ਹੁੰਦੇ ਆ, ਸੋ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਇਹ ਸੁਵਿਧਾ ਹੈਗੀ ਆ ਜਾਂ ਨਹੀਂ?
ਸਾਡੇ ਪਿੰਡ ਦੇ 'ਚ ਨਾ ਤੇ ਵੇਖੋ ਜੀ ਪਾਰਕ ਆ, ਨਾ ਕੋਈ ਡਿਸਪੈਂਸਰੀ ਆ ਤੇ ਨਾ ਬੱਚਿਆਂ ਵਾਸਤੇ ਖੇਡ ਦਾ ਮੈਦਾਨ ਆ। ਹੁਣ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਦੋ ਜਿਹੜੀਆਂ ਗਰਾਊਂਡਾਂ ਵਾ, ਬਾਸਕਟਬਾਲ ਅਤੇ ਵਾਲੀਬਾਲ, ਕਿਉਂਕਿ ਸਾਡੇ ਪਾਸ ਇੰਨਾ ਮਤਲਬ ਜਗ੍ਹਾ ਨਹੀਂ ਹੈ ਵੀ ਜੇ ਉਹ ਅਸੀਂ ਵੱਡੀ ਕੋਈ ਮਤਲਬ ਗਰਾਊਂਡ ਬਣਾ ਸਕੀਏ। ਤੇ ਇਹਦੇ ਵਾਸਤੇ ਅਸੀਂ ਜਿਹੜਾ ਵਾ ਮਤਾ ਪਾ ਚੁੱਕੇ ਹਾਂ। ਜਿੱਦਣ ਸਾਡਾ ਮਤਲਬ ਮਤਾ ਹੋ ਜਾਂਦਾ ਮਨਜ਼ੂਰ, ਉੱਦਣ ਹੀ ਇਹ ਬਣਾਵਾਂਗੇ।
ਜੀ ਸਰਪੰਚ ਸਾਹਿਬ, ਕਿਹੜੇ ਹੁਣ ਤੁਹਾਨੂੰ ਲੱਗਦਾ ਲੋੜੀ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣੇ ਆ, ਸੋ ਕਿਹੜੇ ਮੇਨ ਜ਼ਰੂਰੀ ਕੰਮ ਨੇ ਜਿਹੜੇ ਲੋਕਾਂ ਨੂੰ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਪ੍ਰਦਾਨ ਕਰਨ, ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ?
ਪਹਿਲ ਦੇ ਆਧਾਰ 'ਤੇ ਵੇਖੋ ਜੀ, ਮਤਲਬ ਜਿਸ ਤਰ੍ਹਾਂ ਹੁਣ ਆਪਣਾ ਸਾਡੀ ਮਤਲਬ ਕ੍ਰਿਸਚਨ ਬਰਾਦਰੀ ਦਾ ਵਾ ਜੋ ਜੰਝ ਘਰ ਆ, ਉਸਦੇ ਬਹੁਤ ਬੁਰੀ ਹਾਲ ਆ, ਬਹੁਤ ਪੁਰਾਣਾ ਬਣਿਆ ਹੋਇਆ ਵਾ। ਕਿਉਂਕਿ ਵੇਖੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਸੇ ਦੇ ਕੋਲ ਵੀ ਘਰ ਦੇ ਵਿੱਚ ਜਗ੍ਹਾ ਨਹੀਂ ਹੈ। ਕਿਸੇ ਦਾ ਮਾੜਾ ਚੰਗਾ ਪ੍ਰੋਗਰਾਮ ਹੁੰਦਾ ਵਾ, ਸਭ ਤੋਂ ਫਸਟ ਅਸੀਂ ਉਹਦਾ ਵੀ ਮਤਾ ਪਾ ਚੁੱਕੇ ਹਾਂ। ਬਾਕੀ ਕੱਲ੍ਹ ਨੂੰ ਕਿਸੇ ਦਾ ਕੋਈ ਮਤਲਬ ਕੋਈ ਡੈਥ ਕੇਸ ਹੋ ਜਾਂਦਾ ਤੇ ਉੱਥੇ ਆਪਣਾ ਇਹਨਾਂ ਦੇ ਮਤਲਬ ਕ੍ਰਿਸਚਨ ਬਰਾਦਰੀ ਦੇ ਜਿਹੜਾ ਸ਼ਮਸ਼ਾਨ ਘਾਟ ਆ, ਉੱਥੇ ਕੋਈ ਸ਼ੈੱਡ ਨਹੀਂ ਹੈ। ਉੱਥੇ ਅਸੀਂ ਸ਼ੈੱਡ ਦਾ ਵੀ ਮਤਾ ਪਾਇਆ ਵਾ। ਸਾਡੇ ਇੱਥੇ ਪੰਚਾਇਤ ਘਰ ਬਣਿਆ ਵਾ, ਉਹਦੀ ਚਾਰ ਦੀਵਾਰੀ ਆ, ਉਹਦੇ ਇੰਟਰਲੋਕ ਆ, ਫਿਰ ਗਲੀਆਂ ਦੇ ਇੰਟਰਲੋਕ ਆ। ਬਾਕੀ ਰਿਸੀਵਰ ਦਾ ਜਿਹੜਾ ਵਾ ਉਹ ਅਸੀਂ ਆਪਣੀ ਮੰਗ ਕੀਤੀ ਆ ਵੀ ਸਾਡਾ ਜਿਹੜਾ ਪਾਣੀ, ਵੈਸੇ ਪਿੰਡ ਦਾ ਪਾਣੀ ਤਾਂ ਬਾਹਰ ਜਾਂਦਾ ਛੱਪੜਾਂ ਚੋਂ, ਤੇ ਬਾਕੀ ਪਿੰਡ ਦੇ ਵਿੱਚ ਬੜੀ ਦਿੱਕਤ ਆ ਰਹੀ ਆ, ਕਿਉਂਕਿ ਗਲੀਆਂ ਦੇ ਵਿੱਚ ਪਾਣੀ ਖੜਾ ਵਾ। ਕਿਸੇ ਨੇ ਮਤਲਬ ਕੁਛ ਕੀਤਾ, ਕਿਸੇ ਕੁਛ ਕੀਤਾ। ਉਹਦੇ ਨਾਲ ਵੀ ਅਸੀਂ ਜਲਦੀ ਤੋਂ ਜਲਦੀ ਜਿਹੜਾ ਰਿਸੀਵਰ ਪਾ ਕੇ, ਕਿਉਂਕਿ ਉਸ ਰਿਸੀਵਰ ਦੇ ਵਿੱਚ ਸੁੱਟਿਆ ਜਾਵੇ। ਤੇ ਬਾਕੀ ਇਹ ਵੀ ਪਾਰਕਿੰਗ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਜਗ੍ਹਾ ਬਣਾਈ ਜਾਵੇ, ਕਿਉਂਕਿ ਨਾ ਸਾਡੇ ਕੋਲ ਸਰਕਾਰੀ ਜਗ੍ਹਾ ਪਿੰਡ ਦੇ ਲਾਗੇ।
ਗੱਲ ਕਰੀਏ ਕੱਚੇ ਮਕਾਨਾਂ ਦਾ, ਮਕਾਨਾਂ ਵਾਸਤੇ ਪਿੰਡਾਂ ਦੇ ਵਿੱਚ ਹੁਣ ਅ, ਪੈਸੇ ਆ ਰਹੇ ਨੇ, ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਕੱਚੇ ਮਕਾਨਾਂ ਦੇ ਜਾਂ ਫਲੱਸਾਂ ਦੇ ਜਾਂ ਸੱਡਾਂ ਦੇ ਪੈਸੇ ਜਿਹੜੇ ਉਹ ਆਏ ਨੇ?
ਅਸੀਂ ਜਿੱਦਣ ਦਾ ਮਤਲਬ ਇਸ ਚੀਜ਼ ਦੇ ਵਿੱਚ ਵੜੇ ਆ, ਅੱਠ ਅਸੀਂ ਫਲੈਸ਼ਾਂ ਬਣਾਈਆਂ ਨੇ ਅਤੇ ਇਸ ਟਾਈਮ ਸਾਡੇ ਛੇ ਕੱਚੇ ਮਕਾਨਾਂ ਦਾ ਕੰਮ ਚੱਲ ਰਿਹਾ ਵਾ ਅਤੇ ਬਾਕੀ ਬਾਈ ਚੌਵੀ ਅਸੀਂ ਨਵੇਂ ਡਾਊਨਲੋਡ ਜੋ ਕਰ ਚੁੱਕੇ ਹਾਂ, ਕਿਉਂਕਿ ਸਾਡੇ ਪਿਛਲੇ ਕੋਈ ਸੱਠ ਪੈਂਹਠ ਸਾਲ ਤੋਂ ਅੱਜ ਤੱਕ ਕਿਸੇ ਦੇ ਘਰ ਸਰਕਾਰੀ ਇੱਕ ਵੀ ਇੱਟ ਨਹੀਂ ਸੀ ਲੱਗੀ, ਜੋ ਛੇ ਕਮਰੇ ਜੋ ਸਾਡੇ ਆ ਮਤਲਬ ਪੈ ਰਹੇ ਆ ਛੇਆਂ ਘਰਾਂ ਦੇ ਵਿੱਚ, ਅਤੇ ਬਾਕੀ ਅਸੀਂ ਵੀਹ ਬਾਈ ਜੋ ਆਇਆ ਹੋਰ ਜਿਹੜੇ ਡਾਊਨ ਮਤਲਬ ਆਨਲਾਈਨ ਕਰ ਰੱਖੇ ਆ।
ਕਿੰਨੇ ਪੈਸੇ ਜਿਹੜੇ ਮਤਲਬ ਇੱਕ ਘਰ ਬਣਾਉਣ ਵਾਸਤੇ ਕੱਚੇ ਮਕਾਨਾਂ ਦੀ ਗ੍ਰਾਂਟ ਹੁੰਦੀ ਹੈ?
ਇਹ ਮਤਲਬ ਤਕਰੀਬਨ ਅਜੇ ਤੇ ਫਿਲਹਾਲ ਇੱਕ ਲੱਖ ਕੋ ਬਤਾਲੀ ਹਜ਼ਾਰ ਰੁਪਇਆ ਆ ਰਿਹਾ ਇਹ ਤਿੰਨ ਕਿਸ਼ਤਾਂ 'ਚ ਆ ਰਹੇ ਨੇ।
ਜੀ।
ਫਸਟ ਕਿਸ਼ਤ ਜਿੱਦਾਂ ਆਉਂਦੀ ਆ, ਉਹ ਤੀਹ ਹਜ਼ਾਰ ਰੁਪਏ ਦੀ ਆਉਂਦੀ ਆ। ਉਹ ਨੀਹਾਂ ਮਤਲਬ ਪੱਟ ਕੇ ਅਤੇ ਜਿਹੜਾ ਫਰੰਟ ਦਰਵਾਜ਼ੇ ਦੀ ਚੁਗਾਠ ਲਾ ਕੇ ਉੱਪਰਲਾ ਵਾਰ ਲਾਉਣ ਤੋਂ ਬਾਅਦ ਦੇ ਵਿੱਚ ਫਿਰ ਪੈਂਦਾ ਬਹੱਤਰ ਹਜ਼ਾਰ ਰੁਪਇਆ। ਫਿਰ ਲੈਂਟਰ ਪਾ ਕੇ ਫਰੰਟ ਜਿਹੜੀ ਕੰਧ ਆ ਉਹ ਪਲਸਤਰ ਕਰਕੇ ਫਿਰ ਪੈਂਦਾ ਪੱਚੀ ਹਜ਼ਾਰ ਰੁਪਇਆ ਲੇਬਰ ਦਾ ਅਤੇ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਵਾ ਬਚਿਆ ਹੋਇਆ ਉਹਦਾ ਪੈਂਦਾ। ਤਕਰੀਬਨ ਇੱਕ ਲੱਖ ਬਤਾਲੀ ਹਜ਼ਾਰ ਰੁਪਇਆ ਪੈ ਰਿਹਾ ਵਾ ਇੱਕ ਮਕਾਨ ਦਾ।
ਪਿੰਡ ਦੇ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਸਜਿਆ ਸਰਪੰਚੀ ਦਾ। ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਅਸੀਂ ਤਾਂ ਇਹੋ ਦੇਣਾ ਚਾਹੁੰਦੇ ਹਾਂ ਵੀ ਜੋ ਵੀ ਮਤਲਬ ਜਿੰਨੀ ਵੀ ਸਾਡੇ ਕੋਲ, ਜਿੰਨਾ ਚਿਰ ਸਾਡੇ ਕੋਲ ਕਮਾਂਡ ਆ, ਉਨਾ ਚਿਰ ਜੋ ਵੀ ਸਾਡੇ ਕੋਲ ਕੰਮ ਹੋਊਗਾ ਉਹ ਅਸੀਂ ਪਹਿਲ ਤੌਰ 'ਤੇ ਪਿੰਡ ਦਾ ਭਲਾਈ ਵਾਸਤੇ ਕਰਾਂਗੇ, ਨਾ ਕਿ ਕੋਈ ਮੇਰ ਤੇਰ ਦਾ ਕਰਕੇ ਕਰਾਂਗੇ। ਜੇ ਕਿਸੇ ਦਾ ਕੋਈ ਮਤਲਬ ਅਗਾਂਹ ਰਾਸ਼ਨ ਕਾਰਡ ਨਵੇਂ ਬਣਨ ਵਾਲੇ ਆ, ਨਵੇਂ ਬਣਾਵਾਂਗੇ। ਜੋ ਵੀ ਮਤਲਬ ਕੰਮ ਹੈ, ਅੱਜ ਤੱਕ ਅਸੀਂ ਕਿਸੇ ਵੀ ਕਿਸੇ ਨੂੰ ਵੀ ਕਦੀ ਕਿਸੇ ਨੂੰ ਨਹੀਂ ਕਿਹਾ ਵੀ ਨਹੀਂ ਭਈ ਅਸੀਂ ਤੇਰੇ ਕਿਸੇ ਫਾਰਮ 'ਤੇ ਸਾਈਨ ਨਹੀਂ ਮਾਰਨੇ। ਖੁਦ ਜੋ ਮੇਰੇ ਕੋਲ ਕੋਈ ਆਉਂਦਾ, ਮੈਂ ਪਟਵਾਰੀ ਸਾਹਿਬ ਨੂੰ ਫੋਨ ਕਰਦਾ ਵੀ ਮੈਂ ਬੰਦਾ ਭੇਜਣ ਲੱਗਾ, ਇਹਦੇ ਸਾਈਨ ਕਰਕੇ ਦਿਓ।
ਸੋ ਸਾਡੇ ਨਾਲ ਅ, ਸਰਪੰਚ ਸਾਹਿਬ ਭੈਣ ਜੀ ਸਰਬਜੀਤ ਕੌਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਕਿਹੜੇ ਵਿਕਾਸ ਕਾਰਜ ਜਿਹੜੇ ਉਹ ਜੰਗੀ ਪੱਧਰ 'ਤੇ ਚੱਲ ਰਹੇ ਨੇ, ਕਿਹੜੇ ਜਿਹੜੇ ਉਹ ਇਹਨਾਂ ਦੀ ਅਗਵਾਈ 'ਚ ਪੂਰੇ ਕਰਵਾਏ ਜਾਣੇ। ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ, ਤੁਹਾਡੇ ਸਿਰ 'ਤੇ ਤਾਜ ਸਿਰਜਿਆ ਸਰਪੰਚੀ ਦਾ।
ਹਾਂਜੀ।
ਸੋ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਜੋ ਵੀ ਪਿੰਡ ਦੇ ਵਿੱਚ ਕੰਮ ਸ਼ੁਰੂ ਹੋਇਆ, ਅਠਾਰਾਂ ਫੁੱਟੀ ਸੜਕ ਜਿਹੜੀ ਬਣ ਰਹੀ ਆ, ਉਹਦਾ ਪੂਰਾ ਕੰਮ ਹੋਣਾ ਚਾਹੀਦਾ। ਸਾਡੇ ਪਿੰਡ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਬਣਨ ਵਾਲੀਆਂ, ਉਹਨਾਂ ਦਾ ਵਿਕਾਸ ਹੋਣਾ ਚਾਹੀਦਾ। ਹੋਰ ਮੈਂ ਇਹੋ ਕਹਿੰਦੀ ਹਾਂ ਵੀ ਰਲ ਮਿਲ ਕੇ ਸਾਨੂੰ ਜਿਹੜੀ ਸੇਵਾ ਮਹਾਰਾਜ ਨੇ ਦਿੱਤੀ ਆ, ਅਸੀਂ ਨਿਭਾਵਾਂਗੇ।
ਸੋ ਸੋ ਇਹ ਹਨ ਸਰਪੰਚ ਪਿੰਡ ਘੋਗੇ ਤੋਂ ਭੈਣ ਜੀ ਸਰਬਜੀਤ ਕੌਰ।
ਧੰਨਵਾਦ।
ਤੋਂ ਇਹਨਾਂ ਦੇ ਪਤੀ ਸਰਦਾਰ ਬਾਜੀਤ ਸਿੰਘ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਜਿਹੜੇ ਵਿਕਾਸ ਕਾਰਜ ਜਿਹੜੇ ਹੋਣ ਵਾਲੇ ਨੇ। ਸੋ ਜਿਵੇਂ ਦੱਸਿਆ, ਪਿੰਡ ਦੇ ਵਿੱਚ ਪਾਰਕਿੰਗ ਨਾ ਹੋਣਾ, ਖੇਡ ਸਟੇਡੀਅਮ ਜਾਂ ਖੇਡ ਦਾ ਮੈਦਾਨ ਨਾ ਹੋਣਾ, ਉਹ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ ਚਾਹੇ ਉਹ ਕੋਈ ਹੋਰ ਗਲੀਆਂ ਨਾਲੀਆਂ ਦਾ ਕੰਮ ਹੋਵੇ, ਉਹ ਇਹ ਜਿਵੇਂ ਇਹਨਾਂ ਨੂੰ ਸਰਕਾਰ ਤੋਂ ਸਹੂਲਤ ਆਵੇਗੀ, ਸੋ ਉਸ ਲਿਹਾਜ਼ੇ ਦੇ ਨਾਲ ਪਿੰਡ ਦੇ ਵਿੱਚ ਲੜੀਵਾਰ ਕੰਮ ਕਰਾਉਣਗੇ।